ਸਾਡੇ ਵਾਲਿਆਂ ਨੂੰ ਕਿੰਨਾ ਮਰਜ਼ੀ ਸਮਝਾ ਲਓ ਵੀ ਦੁਰਘਟਨਾ ਹੋ ਸਕਦੀ ਆ, ਸੀਟ ਬੈਲਟ ਲਾ ਲਓ, ਪਰ ਜਦੋਂ ਪਤੰਦਰ ਪੁਲਿਸ ਵਾਲਿਆਂ ਨੂੰ ਦੇਖ ਲੈਣ ਨੇ, ਉਹਦੀ ਸੀਟ ਬੈਲਟ ਲਾਉਂਦੇ ਆ। ਉਹ ਪੁਲਿਸ ਵਾਲਿਆਂ ਨੂੰ ਹੀ ਦੁਰਘਟਨਾ ਸਮਝਦੇ ਆ, ਜੇ ਵੀ ਉਹਨਾਂ ਨੇ ਘੇਰ ਲਿਆ ਦੋ ਤਿੰਨ ਹਜ਼ਾਰ ਦਾ ਚਲਾਨ ਹੋ ਜਾਊਗਾ। ਤੇ ਜਦੋਂ ਚੰਡੀਗੜ੍ਹ ਮੋਹਾਲੀ ਵਾਲੇ ਰੋਡ ਤੇ ਚੜ ਜਾਣਗੇ ਵੀ ਪੁਲਿਸ ਵਾਲੇ ਦੀਂਦੇ ਨਹੀਂ, ਸੀਟ ਬੈਲਟ ਜੀ ਲਾਹੋ, ਸੌਖੇ ਸੌਖੇ ਜੇ ਸਾਹ ਲੈਣਗੇ, ਫਿਰ ਰੇਸ ਦੀ ਨਾ ਕਿੱਲੀ ਦੱਬ ਦੇਣਗੇ ਵੀ ਛੋਟੇ ਉਹ ਪੁਲਿਸ ਵਾਲੇ ਥੋੜੀ ਆ ਦੁਰਘਟਨਾ, ਮੂਹਰੇ ਕੋਈ ਵੀ ਜਮਦੂਤ ਆ ਕੇ ਤੁਹਾਡੇ 'ਚ ਗੱਡੀ ਮਾਰ ਸਕਦਾਗਾ। ਐ ਸਰਿਆ ਪਿਆ ਫਿਰ ਲੋਕਾਂ ਦਾ। ਤੇ ਫਿਰ ਜਦੋਂ ਜੂਨ ਦੀਆਂ ਛੁੱਟੀਆਂ ਕੱਲੇ ਜਵਾਕਾਂ ਨੂੰ ਨਹੀਂ ਹੁੰਦੀਆਂ, ਉਹਨਾਂ ਦੀਆਂ ਮਾਵਾਂ ਨੂੰ ਵੀ ਹੋ ਜਾਂਦੀਆਂ। ਝੋਲਾ ਜਿਹਾ ਉਦੋਂ ਹੀ ਵੱਜਣਗੀਆਂ ਆਪਦੇ ਪੇਕੇ ਸਹੁਰਿਆਂ ਤੋਂ ਛੁੱਟੀ ਲੈ ਕੇ, ਤੇ ਗਾਹਾਂ ਉਹਨਾਂ ਦੀ ਨਣਦਾਂ ਉਹ ਗਾਹਾਂ ਵੱਜਣਗੀਆਂ, ਉਹਨਾਂ ਵਿੱਚ ਐਂ ਪਿਆਰ ਚੱਲਦਾ ਰਹਿੰਦਾਗਾ। ਜੇ ਛੁੱਟੀਆਂ ਨਾ ਹੋਣ ਊਂ ਤਾਂ ਉਹਨਾਂ ਦੇ ਸਿੰਗ ਫਸੀ ਰਹਿੰਦੇ ਆ। ਪੰਜਾਬ ਸਰਕਾਰ ਵੱਲੋਂ ਇਹ ਕੰਮ ਘੈਂਟ ਆ ਜਿਹੜਾ ਛੁੱਟੀਆਂ ਕਰ ਦਿੰਦੀਆਂ। ਜਵਾਕ ਦਾ ਇੱਕ ਪ੍ਰਵਾਸੀ ਪੰਛੀ ਆ, ਜਿੱਧਰ ਜੀ ਕਰਿਆ ਵਿਚਾਰਿਆਂ ਨੂੰ ਝੋਲਾ ਚੱਕ ਕੇ ਉੱਧਰ ਨੂੰ ਘੱਲ ਦਿੰਦੀਆਂ ਨੇ। ਊਂ ਜਵਾਕਾਂ ਦਾ ਤਾਂ ਬਹਾਨਾ ਹੁੰਦਾ ਵੀ ਛੁੱਟੀਆਂ ਹੋ ਗਈਆਂ। ਫਿਰ ਮੁੜ ਕੇ ਕਹੀ ਜਾਣਗੀਆਂ, ਭੈਣੇ ਤੂੰ ਕਦੋਂ ਕੁ ਆਏਂਗੀ? ਉਹਨੂੰ ਪਤਾ ਹੁੰਦਾ ਮਸਾਂ ਮੈਂ ਛੁੱਟ ਕੇ ਗਈ ਆ, ਉੱਥੇ ਤਾਂ ਉਹੀ ਜਾ ਕੇ ਕੰਮ ਕਰਨਾ। ਉਹਦੀ ਲਾਰੇ ਲਾਈ ਜਾਣਗੀਆਂ, ਹਜੇ ਤਾਂ ਉਹ ਆਈ ਨਹੀਂ, ਮੈਨੂੰ ਤਾਂ ਪੰਜ ਦਿਨ ਲੱਗ ਜਾਣਗੇ, ਦਸ ਦਿਨ ਲੱਗ ਜਾਣਗੇ। ਜਿਹੜੇ ਨਜ਼ਾਰੇ ਕਰਨੇ ਆ ਹੁਣ ਕਰ ਲਈਏ, ਫੇਰ ਪੰਗਾ ਪੈ ਜੂ। ਸਾ ਪੰਜਾਬ ਸਰਕਾਰ ਦਾ ਜੂਨ ਦੀ ਛੁੱਟੀਆਂ ਵਾਲਾ ਕੰਮ ਬਹੁਤ ਘੈਂਟ ਆ, ਜਿਹੜਾ ਮੋਹ ਪ੍ਰੇਮ ਬਣਾਈ ਰੱਖਦਾ। ਊਂ ਤਾਂ ਇਹਨਾਂ ਦੇ ਆਪਸ ਵਿੱਚ ਸਿੰਗ ਫਸੇ ਰਹਿੰਦੇ ਆ।